ਪੰਜਾਬ ਸਰਕਾਰ ਵੱਲੋਂ ਵਿਛੜੀ ਗਈ ਮਹਮ ਜੁਧ ਨਸ਼ਾ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸ਼੍ਰੀਮਤੀ ਜੋਤੀ ਜੱਤਵ ਬੈਂਸ ਦੇ ਦਸ਼ਾ ਨਿਰਦੇਸ਼ ਤੇ ਤੇ ਐਸਪੀਡੀ ਜਸਮੀਤ ਸਿੰਘ ਜੀ ਦੇ ਰਾਇਣਵਾਈ ਵਿੱਚ ਕੱਲ ਸੀਆਪੀ 2 ਦੀ ਟੀਮ ਦੇ ਇੰਚਾਰਜ ਜਿਹੜਾ ਐਸਸੀ ਗੁਰਪ੍ਰੀਤ ਸਿੰਘ ਨ ਉਸ ਨੇ ਸਫਲਤਾ ਮਿਲੀ ਜਦੋਂ ਉਹ ਗਸ਼ਤ ਕਰ ਰਿਹਾ ਸੀ ਤਾਂ ਜਗਰਾਮ ਤੀਰਸ ਦੀ ਹੱਦ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਜਿਸ ਦੇ ਕਬਜ਼ੇ ਵਿੱਚੋਂ 1.5 ਕਿਲੋ ਅਫੀਮ ਬਰਾਮਦ ਹੋਈ ਤੇ ਜਿਸ ਦੇ ਤਹਿਤ ਮਕਦਮਾ ਨੰਬਰ 24 ਮਿਤੀ 5/2/26 ਅੰਡਰ ਸੈਕਸ਼ਨ 15 18 ਸੀਕਟ 85 ਐਨਡੀਪੀ ਐਕਟ ਜਿਹੜਾ ਥਾਣਾ ਤਲਵੰਡੀ ਸਾਬੋਖ ਦਰਜ ਕੀਤਾ ਗਿਆ ਤੇ ਇਸ ਦੇ ਕਬਜ਼ੇ ਵਿਚੋਂ ਇੰਡੀਕਾ ਵਿਸਟਾੜੀ ਕਾਰ ਉਹ ਵੀ ਬਰਾਮਦ ਹੋਈ ਹੈ ਤੇ ਜਿਹੜਾ 1.5 ਕਿਲੋ ਅਫੀਮ ਦਾ ਮਕਦਮਾ ਤਲਵੰਡੀ ਸਾਬੋਖ ਦਰਜ ਕੀਤਾ ਗਿਆ ਹੈ ਦੋਸ਼ੀ ਨੂੰ ਅਜਮਾਨਜੋਗ ਦਲਜ ਪੇਸ਼ ਕੀਤਾ ਜਾਵੇਗਾ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਡੰਗਾਈ ਦਾ ਪੁੱਛਗਿੱਛ ਕੀਤੀ ਜਾਵੇ ਕਿ ਜਿਹੜੀ ਅਫੀਮ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿੱਥੇ ਕਿਤੇ ਸਪਲਾਈ ਕਰਦਾ ਸੀਗਾ ਜਿਹੜੀ ਇਹ ਕਾਰ ਹੈ ਇਹ ਇਹਦੀ ਐਨਓਸੀ ਗੁਰਪ੍ਰੀ ਤਪਤੀਸ਼ਦਾਂ ਦੇ ਹੋ ਵੀ ਜਿਹੜੇ ਤੱਕ ਸਾਹਮਣੇ ਆਉਣਗੇ ਤੁਹਾਨੂੰ ਬਾਅਦ ਦੱਸੇ ਜਾਣਗੇ ਨਹੀਂ ਹਜੇ ਤੱਕ ਫਿਲਹਾਲ ਅਜੇ ਕੋਈ ਪਹਿਲਾ ਬਕਤਾ ਦਮ ਨਹੀਂ ਦਰਦਾ